ਹੈਲੋ एवਰੀਵਨ, ਅੱਜ ਆਪਾਂ ਕੋਈ ਰੈਸਪੀ ਨਹੀਂ ਲੈ ਕੇ ਆਏ। ਅੱਜ ਆਪਾਂ ਇੱਕ ਛੋਟਾ ਜਿਹਾ review ਲੈ ਕੇ ਆਏ ਹਾਂ ਜਸਟ ਹਰਬਸ ਦੀ ਆਯੁਰਵੈਦਿਕ ਮਿਨੀ ਲਿਪਸਟਿਕ ਕਿੱਟ ਦਾ, ਜਿਹਦੇ ਵਿੱਚ ਕਿ ਟੋਟਲ ਮੈਨੂੰ ਅੱਠ ਸ਼ੇਡ ਮਿਲੇ ਆ। ਇਹ ਤਿੰਨ ਸੌ ਸੈਂਤੀ ਰੁਪਏ 'ਚ ਮੈਨੂੰ ਮਿਲੇ ਆ। ਤਿੰਨ ਸੌ ਸੈਂਤੀ ਵਿੱਚ ਵੀ ਡਿਲੀਵਰੀ ਚਾਰਜਸ ਸੀਗੇ ਜਿਹੜੇ ਉਹ ਇਨਕਲੂਡਡ ਸੀ, ਯਾਨੀ ਕਿ ਅਗਰ ਦੇਖਿਆ ਜਾਵੇ ਤਾਂ ਅੱਠ ਸ਼ੇਡ ਮਤਲਬ ਕਿ ਤਿੰਨ ਸੌ ਸੈਂਤੀ ਰੁਪਏ 'ਚ ਤਾਂ ਅਫੋਰਡੇਬਲ ਹੈ ਕਾਫੀ, ਜਿਹਦੇ ਵਿੱਚ ਕਿ ਲਾਈਟ ਤੋਂ ਲੈ ਕੇ ਮੀਡੀਅਮ ਅਤੇ ਡਾਰਕ ਕਲਰ ਤਿੰਨੋਂ ਕੈਟੇਗਰੀਆਂ ਨੇ। ਅਤੇ ਦੇਖਿਆ ਜਾਵੇ ਤਾਂ ਜਿਹੜੇ ਬੇਸਿਕ ਕਲਰ ਹੁੰਦੇ ਆ, ਜਿੱਦਾਂ ਕਿ ਪਿੰਕ ਹੋ ਗਿਆ, ਮੋਵ ਹੋ ਗਿਆ ਅਤੇ ਬਰਾਊਨ ਸ਼ੇਡ ਹੋ ਗਿਆ, ਇਹ ਤਿੰਨੋਂ ਕਲਰ ਇਹਦੇ ਵਿੱਚ ਆਲਰੇਡੀ ਹੈਗੇ ਆ ਅਤੇ ਇਹਨਾਂ ਨੂੰ ਹੀ ਇਹਨਾਂ ਦੇ ਵਿੱਚ ਵੀ ਇਹ ਡਾਰਕ ਵੀ ਹੈ ਅਤੇ ਲਾਈਟ ਵੀ ਹੈ। ਇਹਦੇ ਵਿੱਚੋਂ ਮੇਰਾ ਸਭ ਤੋਂ ਫੇਵਰੇਟ ਕਲਰ ਜਿਹੜੇ ਆ ਉਹ ਹੈ ਮੋਵ ਪਿੰਕ ਅਤੇ ਨਿਊਡ ਬਰਾਊਨ, ਰੋਜ਼ ਬਰਾਊਨ ਅਤੇ ਨਾਲੇ ਪੀਚੀ ਪਿੰਕ। ਅਤੇ ਬਾਕੀ ਜਿਹੜੇ ਚਾਰ ਡਾਰਕ ਕਲਰ ਨੇ ਉਹਦੇ ਵਿੱਚ ਡੀਪ ਰੈੱਡ ਅਤੇ ਡੀਪ ਪਿੰਕ ਅਤੇ ਉਸ ਤੋਂ ਬਾਅਦ ਬਰਾਈਟ ਪਿੰਕ ਕਲਰ ਹੈ ਅਤੇ ਨਾਲੇ ਟੋਪ ਕਲਰ ਹੈ। ਇਹਦੇ ਮਤਲਬ ਕਿ ਜਿਹੜੀ ਦੇਖਿਆ ਜਾਵੇ ਤਾਂ ਜਿਹੜੀ ਕਾਲਜ ਗੋਇੰਗ ਗਰਲਸ ਆ ਉਹਨਾਂ ਲਈ ਵੀ ਹੈ, ਜਿਨ੍ਹਾਂ ਨੂੰ ਲਾਈਟ ਸ਼ੇਡ ਪਸੰਦ ਆ ਉਹਨਾਂ ਲਈ ਵੀ ਹੈ ਅਤੇ ਜਿਨ੍ਹਾਂ ਨੂੰ ਡਾਰਕ ਸ਼ੇਡ ਪਸੰਦ ਆ ਉਹਨਾਂ ਲਈ ਵੀ ਹੈ। ਯਾਨੀ ਕਿ ਕੁਆਲਿਟੀ, ਕੁਆਂਟਿਟੀ, ਪ੍ਰਾਈਸ ਤਿੰਨੋਂ ਚੀਜ਼ਾਂ ਬਹੁਤ ਵਧੀਆ ਨੇ। ਮੈਨੂੰ ਬਹੁਤ ਪਸੰਦ ਆਏ ਅਤੇ ਕਾਫੀ ਲੌਂਗ ਲਾਸਟਿੰਗ ਹੈ, ਕਾਫੀ ਦੇਰ ਚੱਲ ਜਾਂਦੀਆਂ ਨੇ ਅਤੇ ਇਹਨਾਂ ਦੇ ਕੁਆਲਿਟੀ, ਕੁਆਂਟਿਟੀ ਸਭ ਕੁਛ ਵਧੀਆ ਹੈ। ਅਤੇ I hope ਕਿ ਤੁਹਾਨੂੰ ਇਹ review ਪਸੰਦ ਆਇਆ ਹੋਊਗਾ। ਮੇਰਾ ਫਰਸਟ review ਹੈ ਅਤੇ ਨੈਕਸਟ ਟਾਈਮ ਮੈਂ ਹੋਰ ਪ੍ਰੋਡਕਟ ਲੈ ਕੇ ਆਉਂਗੀ ਕਿ ਜਿਹੜੇ ਅਫੋਰਡੇਬਲ ਪ੍ਰਾਈਸ 'ਚ ਵਧੀਆ ਕੁਆਲਿਟੀ ਅਤੇ ਕੁਆਂਟਿਟੀ ਦੋਨੋਂ ਹੀ ਦਿੰਦੇ ਹੋਣ ਅਤੇ ਕਾਫੀ ਵਧੀਆ ਹੈ। ਇਹਨਾਂ ਦੀ ਮੈਂ ਪਹਿਲਾਂ ਵੀ ਪ੍ਰੋਡਕਟ ਯੂਜ਼ ਕਰ ਚੁੱਕੀ ਹਾਂ ਅਤੇ ਆਯੁਰਵੈਦ ਆਯੁਰਵੈਦਿਕ ਹੈ ਇਹ। ਬਾਕੀ ਅਗਰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thanks for watching.